ਸਤਿ ਸ਼੍ਰੀ ਅਕਾਲ Batth ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮਹਾਰਾਜ।
ਹੋਰ ਸੁਣਾਓ, ਕੀ ਹਾਲ ਜੀ?
ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੇ, ਬਾਬੇ ਦੀਪ ਸਿੰਘ ਦੀ।
ਹਾਂਜੀ।
ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਅੱਜ 14 ਤਰੀਕ ਆ।
ਹਾਂਜੀ।
ਮਤਲਬ ਕਿ ਝੋਟੀਆਂ ਦਾ ਲੋਡ ਆਪਣੇ ਕੋਲ ਆ ਗਿਆ ਵਾ।
ਹਾਂਜੀ ਹਾਂਜੀ।
ਝੋਟੀਆਂ 12 ਝੋਟੀਆਂ, ਮਤਲਬ ਕਿ ਬਹੁਤ ਬਹੁਤ ਚੰਗੀਆਂ, ਰੇਟ ਵੀ ਛੋਟੇ ਯਾਰ ਕਾ ਜਾਇਜ਼ ਰੇਟ ਆਪਣੇ ਤੋਂ ਕਰਕੇ ਆਂਦੀਆਂ ਵਾ।
ਹਾਂਜੀ।
ਤੇ ਵੈਸੇ ਸ਼ੁਰੂ ਤੋਂ ਹੀ ਆਪਣਾ ਤਾਂ ਰੇਟ ਵੈਸੇ ਜਾਇਜ਼ ਹੀ ਰਿਹਾ ਵਾ, ਪਰ ਬਿਲਕੁਲ ਜਾਇਜ਼ ਰੇਟ ਵਾਲੀਆਂ।
ਠੀਕ।
ਤੇ ਆ ਕੇ ਵੇਖ ਕੇ, ਸਾਡਾ ਉਪਰਾਲਾ ਮਤਲਬ ਕਿ ਇਹੋ ਰਹਿੰਦਾ ਜੀ ਵੀ ਭੈਣ ਭਰਾ ਆ ਕੇ ਵੇਖ ਕੇ ਖੜਨ। ਕੋਈ ਮਈਆਂ ਨੂੰ ਟਾਈਮ ਨਹੀਂ ਲੱਗਾ, ਹੁਣ ਚੋਈਆਂ ਚਵਾਈਆਂ ਵਾ ਤੇ ਐ ਮਤਲਬ ਕਿ ਵਿਹਲੀਆਂ ਖਾਲੀ ਹੋਈਆਂ ਪਈਆਂ ਵਾ। ਮਤਲਬ ਕਿ ਆ ਕੇ ਵੇਖ ਕੇ ਤੇ ਫੇਰ ਆਣ ਕੇ ਲੈ ਜਾਣ। ਬਿਲਕੁਲ ਕੋਈ ਇੱਕ ਦਿਨ ਦੀ, ਕੋਈ ਦੋਵਾਂ ਦੀ, ਕੋਈ ਚੌਵਾਂ ਦਿਨਾਂ ਦੀ ਸੂਈ ਆ। ਆ ਮੈਂ ਕੱਲ ਰਾਤ ਦੀ ਮੈਂ ਉੱਥੇ ਜੇਰ ਸੁੱਟ ਕੇ ਆਈ ਆ, ਵੇਖੋ।
ਹਾਂਜੀ।
ਦੂਜਾ ਸੂਆ ਵਾ,
ਬਹੁਤ ਚੰਗੀ। ਪੰਡਾਂ ਲੇਵਾ ਲਾਇਆ, ਵੇਖੋ ਪੰਡਾਂ ਨੂੰ ਵੇਖੋ।
ਹਾਂਜੀ, ਧਿਆਨ।
ਛੱਡੋ ਕਰ, ਐ ਪੰਡਾਂ ਨਾਲ ਲੇਵਾ ਲਾਇਆ।
ਬੋਲਿਓ ਖਾਲੀ ਹੋਈ ਆ ਵੀ ਬੋਲਿਓ ਖਾਲੀ ਹੋਈ ਮੈਂ,
ਠੀਕ।
ਹਾਂ, ਦੂਜਾ
ਪਿਓਰ ਦੂਜਾ ਸੂਆ ਵਾ।
ਦੂਜਾ ਸੂਆ।
ਬਹੁਤ ਚੰਗੀ ਝੋਟੀ।
ਝੋਟੀ ਮਾਲਕ ਮਿਹਰ ਕਰੇ, ਝੋਟੀ ਦੁੱਧ 15 ਕਿਲੋ ਪਾਊਗੀ।
ਹਾਂਜੀ।
ਚੋਣ ਆ ਗੂਠੇ ਗੂਠੇ ਜਿਹੜੀ ਮੋਟੀ ਧਾਰ ਵਾ।
ਪਾਉਣਾ ਵਾ, ਵੇਖੋ ਕਿੱਡਾ
ਸੂਆ ਦੂਜਾ ਵਾ ਇਹ
ਚੰਗਾ ਲੇਵਾ।
ਲੇਵਾ ਹੀ ਜ਼ਿਆਦਾ।
ਵੀ ਸੂਆ ਦੂਜਾ ਆ।
ਹਾਂਜੀ, ਪਹਿਲਾ ਨੰਬਰ।
ਪਹਿਲਾ ਸੂਆ, ਚਾਰ ਦੰਦ ਵਾ।
ਪਹਿਲਾ ਸੂਆ ਗਾੜੀ ਫੇਰ।
ਇਹ ਵੀ ਬਹੁਤ ਚੰਗੀ, ਐਵੇਂ ਬਰੀਕ ਵਾਲੀ ਆ।
ਵੇਖੋ ਥਣ ਵਿਖਾ ਲਓ, ਆ ਵੇਖੋ ਥਣ ਵਿਖਾ ਲਓ।
ਇੱਧਰ ਵੇਖੋ, ਆਹ ਚੀਜ਼ ਜਿਹੜੀ ਵੇਂਦੇ ਨਾ ਲੋਕ, ਆਹ ਵੇਖੋ ਕਿਸ ਤਰ੍ਹਾਂ ਬਰੀਕ ਆ ਝੋਟੀ।
ਥਣ ਬਹੁਤ ਚੰਗਾ ਝੋਟੀ,
ਤੇ ਥਾਣ ਬੜਾ ਪਹਿਲਣ ਕੱਟੀ ਨੂੰ ਵੇਖੋ ਕਿਸ ਤਰ੍ਹਾਂ ਦਾ ਦੂਜਣਾ ਵਰਗਾ ਵਾ।
ਹਾਂਜੀ।
ਆਹ ਸਿੰਗ ਕੁਆਲਿਟੀ ਵਿਖਾ ਲਓ।
ਬਹੁਤ ਸਾਫ। ਵੱਡੀ ਆ ਬਾਰਸਾ, ਵੱਡੀ ਆ ਝੋਟੀ, ਛੋਟੀ।
ਇਹ ਆ 2 ਨੰਬਰ। ਰੇਟ ਜਾਇਜ਼ ਹੋਣਗੇ ਰੇਟ ਜਿਹੜੀ ਝੋਟੀ ਦੇ ਸਿਰਫ ਆਪਾਂ 2-2 4-4 ਹਜ਼ਾਰ ਮੁਨਾਫਾ ਲੈ ਕੇ ਹਰ ਹਫਤੇ ਮਾਲ ਵੇਚਦਾ ਜਾਂਦਾ ਆਪਣਾ।
ਠੀਕ। ਹਾਂਜੀ।
ਤੇ ਆਹ ਝੋਟੀ ਦਾ ਜੱਗਿਆਂ ਮੂੰਹ ਫੜ ਕੇ ਵਿਖਾ, ਕਿੱਡਾ ਵੇਖੋ ਕੱਦ ਵਾ ਕੱਟੀ ਦਾ।
ਆ ਵੇਖੋ।
ਆ ਵੇਖੋ,
ਆਹ ਤੀਜਾ ਨੰਬਰ, ਚਾਰ ਦੰਦ ਵਾ, ਬਿਲਕੁਲੋਂ ਤਾਜੀ, ਤਿੰਨਾਂ ਦਿਨਾਂ ਦੀ ਇਹ ਵੀ ਸੂਈ ਆ।
ਵੇਖੋ ਸਿੰਗੀ ਵੇਖੋ,
ਠੀਕ।
ਤਾਂ ਠੰਡੀ ਧੀਰੀਆਂ, ਇਹ ਨਹੀਂ
ਗਾੜੀਆਂ ਬਰੀਕ ਤੇ ਪਿੱਛੋਂ ਭਾਰੀ। ਵੇਖੋ ਕੱਟੀ,
ਵੀ ਕੋਈ ਲੱਤ ਚੁੱਕਣ ਵਾਲੀਆਂ ਕੱਟੀਆਂ ਵਾ।
ਹਾਂਜੀ।
ਮਾਸਾ ਮੋੜ ਭਾਲ ਭੁਲ ਬਾਦੀ ਬੂਦੀ ਹੋ ਸਕਦੀ ਆ।
ਆ ਵੇਖੋ, ਆ ਵੇਖੋ, ਕੋਈ ਪਰਵਾਹ ਨਹੀਂ, ਪਰਵਾਹ ਨਹੀਂ ਕੱਟੀਆਂ ਨੂੰ,
ਠੰਡੀ ਧੀਰੀ। ਇਹ ਆ ਤੀਜਾ ਨੰਬਰ
ਹਾਂਜੀ।
ਜਿੱਦਾਂ ਮਰਜ਼ੀ ਬਈ ਜਾਓ।
ਤੇ ਆ ਜੇ ਚੌਥਾ ਨੰਬਰ, ਚਾਰ ਦੰਦ।
ਆ ਵੇਖੋ, ਜਿਹੜੀ ਮਰਜ਼ੀ ਬਈ ਜਾਓ, ਕੋਈ ਪਰਵਾਹ ਨਹੀਂ ਝੋਟੀ।
ਗਾਂ।
ਐਦਾਂ ਦੀਆਂ ਠੰਡੀਆਂ ਧੀਰੀਆਂ ਨਹੀਂ ਜੇ ਲੱਭਦੀਆਂ, ਇਹ ਸਿਰਫ ਜਾਤ ਨਸਲ ਦਾ ਕਰਕੇ ਹੀ ਆ ਕਿ ਜਾਤ ਨਸਲ ਚੰਗੀ।
ਆ ਵੇਖੋ ਲੱਤ ਆਪ, ਹਾਂ
ਮੂੰਹ ਵਿਖਾਲ ਜਗੀ।
ਠੀਕ।
ਠੰਡੀਆਂ ਤੇਰੀਆਂ। ਵੇਖੋ
ਇਹ ਚੌਥਾ ਨੰਬਰ ਜੀ, ਆ ਵੇਖੋ,
ਆ ਵੇਖੋ ਮੂੰਹ ਖਾ ਲਓ,
ਵੇਖੋ
ਹਾਂਜੀ।
ਐ ਛੋਟੀਆਂ ਛੋਟੀਆਂ ਸਿੰਗ ਆ। ਵੇਖੋ
ਤੇ ਆ ਵੇਖੋ, ਆ ਝੋਟੀ ਕੋ ਨਾ ਐ ਟੈਰੀਕਾਟ ਕੱਪੜੇ ਵਰਗੀ ਆ।
ਨਗੀਨਾ ਵਾ,
ਪੰਜਵਾਂ ਨੰਬਰ ਵਾ।
ਕਰ ਦੇ ਮਰੇਗਾ।
ਨਗੀਨਾ।
ਹਾਂ, ਇਹ ਪੰਜਵਾਂ ਨੰਬਰ ਵਾ। ਝੋਟੀ ਕੋ ਮੇਰੇ ਆਈਡੀਏ ਨਾਲ 9-10 ਕਿਲੋ ਬੋਲਾ ਹੀ ਹੋਊਗਾ ਇਹਦੇ ਕੋ।
ਆ ਵੇਖੋ ਠੰਡੀਆਂ
ਠੀਕ।
ਤੇ ਸਿੰਗੀ ਵਿਖਾ ਲਓ, ਆ ਵੇਖੋ, ਇਹ ਆ ਪੰਜਵਾਂ ਨੰਬਰ।
ਸੀ, ਨਿੱਕੀ ਨਿੱਕੀ ਸਿੰਗੀ,
ਰੇਟ ਜਾਇਜ਼, ਛੋਟੇ ਜਾਇਜ਼, ਨਿੱਕੇ ਨਿੱਕੇ ਰੇਟ, ਹਾਂ ਨਿੱਕੇ ਨਿੱਕੇ ਰੇਟ।
ਛੋਟੇ ਵਾਸਾਂ 'ਚ। ਠੀਕ।
ਤੇ ਆਹ ਝੋਟੀ ਇਹਦੀ ਤੇ ਉਂਗਲ ਉਂਗਲ ਨਾਲੋਂ ਜ਼ਿਆਦਾ ਮੋਟੀ ਧਾਰ ਵੀ, ਉਂਗਲ ਨਾਲੋਂ ਜ਼ਿਆਦਾ ਮੋਟੀ ਧਾਰ ਵਾ ਇਹਦੀ, ਬਹੁਤ ਚੰਗੀ।
ਸੀਲ ਠੰਡੀਆਂ, ਕੋਈ ਪਰਵਾਹ ਨਹੀਂ
ਇਹ ਵੀ ਚਾਰ ਦੰਦ,
ਹਾਂ।
ਝੋਟੀ।
ਇਹ ਵੀ ਚਾਰ ਦੰਦ।
ਆ ਵੇਖੋ
ਇਹ ਜੇ ਛੇਵਾਂ ਨੰਬਰ ਤੇ ਆਹ ਜੇ ਸੱਤਵਾਂ ਨੰਬਰ। ਆਹ ਵੇਖੋ,
ਆ ਬਿੰਦੀਆਂ ਵਾਲਾ ਬਟਨ ਵਾਲਾ ਜੇ ਲੇਵਾ, ਬਟਨ ਵਾਲਾ।
ਕੋਈ 1.5 ਲੱਖ ਨਹੀਂ, ਕੋਈ 1.30 ਨਹੀਂ, ਕੋਈ 1.35 ਨਹੀਂ, ਜਾਇਜ਼ ਹੀ ਰੇਟ ਹੋਣਗੇ ਯਾਰ।
ਛੋਟੇ ਹੀ
ਬਸ ਜਾਇਜ਼।
ਤੇ ਆਹ ਵੇਖੋ, ਨਹੀਂ ਚਾਰ ਕੁ ਝੋਟੀਆਂ ਵਿੱਚ ਹੈਗੀਆਂ ਚੰਗੀਆਂ, ਮਤਲਬ ਕਿ
ਛੋਟੇ ਹੀ।
ਹਾਂਜੀ।
ਤੇ ਉੱਚੇ ਭਾਅ ਵਾਲੀਆਂ ਵੀ।
ਹਾਂਜੀ।
ਆਹ ਤੇ ਬਿਲਕੁਲ ਛੋਟੇ ਭਾਅ ਦੀ ਆ ਨਾ ਕੱਟੀ, ਇਹਨੇ ਸੂਈ ਆ ਪਰਸੋਂ ਦੀ, ਬੋਲਿਓ ਖਾਲੀ ਹੋਈ ਆ। ਆਹ ਵੇਖੋ, ਨਿੱਕੀ ਨਿੱਕੀ ਕਲਿੱਪੀ ਲੱਗੀ ਥੋੜੀ ਜਿਹੀ, ਹਾਲੇ ਆਈਆਂ ਵਾ ਸਫਰ ਦਾ ਕਰਕੇ।
ਠੀਕ।
ਅੱਠਵਾਂ ਨੰਬਰ ਵਾ, ਛੋਟਾ ਰੇਟ।
ਹਾਂਜੀ ਹਾਂਜੀ।
ਸਫਰ ਬੜਾ ਪੈ ਜਾਂਦਾ, ਸਫਰ
ਆਹ ਨੌਵਾਂ ਨੰਬਰ ਜੱਗੀ ਨੂੰ ਖਾਲ ਕਿੱਡਾ ਕੱਦ ਵਾ, ਕੱਦ ਵੇਖੋ ਕਿੱਡਾ।
ਕੱਦ ਬੜਾ ਝੋਟੀ ਦਾ। ਵੇਖੋ ਕੱਦ, ਵੇਖੋ ਝੋਟੀ ਦਾ, ਦੇਖੋ ਕੱਟੀਆਂ ਬੜੀਆਂ, ਵੇਖੋ ਅਸਲ।
ਤੇ ਆਹ ਐਰਕਾ ਝੋਟੀ ਆ ਜੱਗੀ, ਵੇਖੋ ਐਨੂੰ ਕਰੋ, ਆਹ ਕਲਿੱਪੀਆਂ ਹੀ ਲੱਗੀਆਂ ਵਾ, ਮਹੀਨੇ ਸਵਾ ਮਹੀਨੇ ਦੀ ਕੱਟੀ ਸੂਈ ਆ, ਹੋਊਗਾ 10 ਲੀਟਰ ਦੁੱਧ, ਪਰ ਘਟੇ ਘੁਟੀ ਹੋਊਗੀ,
ਆ ਵੇਖੋ ਨਿੱਕੀ ਸਿੰਗੀ ਆ। ਹਾਂਜੀ,
ਹਾਂਜੀ।
8-9 ਲੀਟਰ ਦੁੱਧ ਨਾਲ ਘਲਾਵਾਂਗੇ।
ਉਂਗਲਾਂ ਹੀ ਲੰਘਦੀਆਂ ਦੋ।
ਹਾਂਜੀ।
ਪਰ ਇਹਦਾ ਰੇਟ ਜਿਹੜਾ ਮਰਜ਼ੀ ਲੈ ਜੇ ਭਜਾ ਕੇ, ਛੋਟਾ ਹੀ ਰੇਟ ਹੋਊਗਾ,
ਹਾਂਜੀ।
ਛੋਟਾ ਹੀ ਰੇਟ ਆ।
ਵੀ ਛੋਟਾ ਹੀ ਰੇਟ ਹੋਊਗਾ।
ਠੀਕ।
ਹਾਂ, ਤੇ ਇਹ 10ਵਾਂ ਤੇ ਆਹ 11ਵਾਂ, ਚਾਰ ਦੰਦ ਤੇ 13-14 ਲੀਟਰ ਦੁੱਧ, ਤੇ 13-14 ਲੀਟਰ ਦੁੱਧ।
ਆ ਵੇਖੋ, ਆ ਵੇਖੋ, ਵੇਖੋ ਮੈਂ
ਠੀਕ ਹੈ, ਪਹਿਲਾ ਸੂਆ।
ਇਹ 11ਵਾਂ ਆ, ਪਹਿਲਾ ਸੂਆ ਚੌਗੀ। ਤੇ ਆਹ 12ਵਾਂ ਨੰਬਰ ਆ, ਤਾਜੀ ਸੂਈ ਜੀ ਆ ਜੱਗੀ ਨੂੰ ਕਰਕੇ ਆ, ਬੱਚੇ ਦੇ ਨਾਲੋਂ ਨਾਲ
ਤਾਜੀ ਸੂਈ ਆ, ਵੇਖੋ ਬੱਚੇ ਨਾਲੋਂ ਨਾਲ ਜੇ।
ਆ। ਇਹਦੇ ਕੋਲ 10 ਤੋਂ ਬਾਹਰ ਬੋਲਾ ਹੀ ਆ। ਆ ਸਿੰਗੀ ਵਿਖਾ ਲਓ, ਕੋਈ ਨਹੀਂ ਛੱਡ ਦਿਓ,
ਵੇ
ਕੋਈ ਨਹੀਂ, ਸਿੰਘ ਵਿਖਾ।
ਇਹਦੇ ਸਿੰਗੀ ਵਿਖਾ ਲਓ, ਇਹ ਸਿੰਗੀ ਵਿਖਾ ਲਓ।
ਮਲਕੈਨ
ਆਓ, ਆ ਕਲਿੱਪੀਆਂ ਹੀ ਲੱਗੀਆਂ।
ਆ ਵੇਖੋ ਸਿੰਗੀ
ਠੀਕ।
ਐ ਚੰਗੀਆਂ।
ਇਹ ਹੈਗੀ ਆ 12ਵਾਂ। ਤੇ ਆਹ ਨੀਲੀ ਰਾਵੀ ਦੀ ਉਧਰ ਮੈਂ ਪਾਈ ਸੀ, ਸੌਦਾ ਬੰਦੇ ਨਾਲ ਆਇਆ ਥੋੜਾ ਜਿਹਾ, ਮਤਲਬ ਕਿ ਚਲੋ ਝੋਟੀ
ਹਾਂਜੀ।
ਦੁੱਧ ਬੜਾ ਹੈ,
ਰਹਿ ਗਈ ਥੋੜੇ ਪੈਸਿਆਂ ਪੂਸਿਆਂ ਕਰਕੇ। ਦੁੱਧ 13-14 ਲੀਟਰ ਹੈਗਾ ਵਾ ਹੈ।
ਦੁੱਧ ਬੜਾ 13-14 ਲੀਟਰ ਬਾਰਸਾ ਲੈ ਜੇ ਭਾਵੇਂ ਚੋਣ ਬੜੀ
ਇਹ 13ਵਾਂ ਨੰਬਰ ਤੇ ਆਹ 14ਵਾਂ ਨੰਬਰ, ਛੋਟਾ ਮੁੱਲ
ਜਾਇਜ਼ ਹੀ ਮੁੱਲ।
ਲੱਖ ਤੋਂ ਸ਼ੁਰੂ, ਵੀ ਲੱਖ ਤੋਂ ਸ਼ੁਰੂ। 14ਵਾਂ ਨੰਬਰ ਲੱਖ ਰੁਪਈਏ ਦੀ, 10 ਲੀਟਰ ਹੀ ਦੁੱਧ ਹੋਊਗਾ ਮੈਂ ਕੋ ਇਹ 10 ਲੀਟਰ।
ਹਾਂਜੀ। ਠੀਕ ਹੈ।
ਥੋੜਾ ਜਿਹਾ ਬਾ ਡੋਕਾ ਡਾਕਾ ਕਿਤੇ ਰਹਿ ਗਿਆ ਵਾ, ਕੱਟਾ ਮਗਰ ਵਾ।
ਹਾਂਜੀ।
ਇੱਧਰ ਵੇਖੋ, ਇੱਧਰ ਆਏ ਆਏ,
ਆ ਵੇਖੋ ਸਿੰਘ, ਐ ਛੋਟੇ ਛੋਟੇ ਸਿੰਘ ਆ।
ਬਸ ਇਹੋ ਹੀ ਆ ਪਸ਼ੂ 14 ਝੋਟੀਆਂ।
ਹਾਂਜੀ।
ਇਹ 14ਵਾਂ ਨੰਬਰ, ਮਤਲਬ ਕਿ ਗੱਲ ਇਸ ਤਰ੍ਹਾਂ ਵਾ ਵੀ 1 ਲੱਖ ਰੁਪਈਏ ਦੀ ਦੇਵਾਂਗੇ।
ਠੀਕ ਆ, ਵੇਖੋ।
ਲੱਖ ਤੋਂ ਸ਼ੁਰੂ, ਲੱਖ ਤੋਂ ਸ਼ੁਰੂ ਤੇ ਉਧਰੋਂ 90 ਤੋਂ ਸ਼ੁਰੂ।
90 ਤੋਂ।
ਆਹ 90 ਵਾਲਾ ਕੰਮ,
ਠੀਕ ਹੈ।
90 ਤੋਂ ਸ਼ੁਰੂ।
ਇਹ 90 ਦੀ, 90 ਤੋਂ ਸ਼ੁਰੂ ਤੇ ਲੱਖ ਦੀ, ਕੋਈ 1.10 ਦੀ, ਕੋਈ 15 ਦੀ, ਕੋਈ 20 ਦੀ, ਬਸ 25 ਦੀ,
ਹਾਂਜੀ,
ਠੀਕ ਹੈ।
ਇਦਾਂ ਕਰਕੇ ਝੋਟੀਆਂ
ਠੀਕ।
ਦੀਵਾਲੀ ਆਫਰ।
ਹੋਣਗੀਆਂ। ਦੀਵਾਲੀ ਆਫਰ ਧਮਾਕਾ ਹੀ ਕਿਹਾ ਸੀ ਤੇ ਧਮਾਕਾ ਹੀ ਕਰ ਦਾਂਗੇ।
ਠੀਕ।
ਤੇ ਚਲੋ ਪਿੰਡ ਆਪਣਾ ਜੀ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ 8879262965। ਚਾਰ ਝੋਟੀਆਂ ਦਾ ਥੋੜਾ ਜਿਹਾ ਆਪ ਮੁੱਲ ਵੱਧ ਲਾ ਕੇ ਲਿਆਏ ਆ। ਇਹ ਨਾ ਕੋਈ ਭੈਣ ਭਰਾ ਆਖੇ ਉਹਨਾਂ ਚੌਵਾਂ ਝੋਟੀਆਂ ਨੂੰ ਹੱਥ ਪਾ ਕੇ ਵੀ ਬਾਈ ਤੁਸੀਂ 25 ਤੱਕ ਕਿਹਾ ਵਾ, ਇਹ ਵੀ 25 ਤੱਕ ਦਿਓ। ਉਹਨਾਂ ਦੇ ਆਪ ਰੁਪਈਏ ਬੜੇ ਖਰਚੇ ਆ।
ਠੀਕ ਹੈ ਜੀ, ਕੋਈ ਨਹੀਂ।
ਤੇ ਬਾਕੀ ਜਿਹੜੀਆਂ ਚਾਰ ਵਾ 10 ਝੋਟੀਆਂ, ਜਿਹੜੀ ਮਰਜ਼ੀ, ਮਤਲਬ ਕਿ ਗੱਲ ਇਦਾਂ 10 ਚੋਂ ਜਿਹੜੀ ਮਰਜ਼ੀ 1.25 ਲੱਖ ਦੀ ਇੱਕ ਤੀਰ ਹੀ ਫੜ ਲਈ ਆ, ਚੌਵਾਂ ਨੂੰ ਛੱਡ ਕੇ।
ਹਾਂਜੀ।
ਤੇ ਚਲੋ ਸਤਿ ਸ੍ਰੀ।